ਗੁਰੂ ਪਿਆਰਿਓ, ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਸਮਝਦੇ ਹਾਂ, ਵਿਚਾਰਦੇ ਹਾਂ, ਤਾਂ ਇੱਕ ਗੱਲ ਬੜੀ ਪ੍ਰਤੱਖ ਤੇ ਜ਼ਾਹਰ ਸਪਸ਼ਟ ਹੋ ਜਾਂਦੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਖਿਆ ਕਿ ਮੈਨੂੰ ਲੋਕ ਨੀਚ ਕਹਿੰਦੇ ਸਨ, ਢੇਡ ਕਹਿੰਦੇ ਸਨ, ਨੀਵੀਂ ਕੁੱਲ ਦਾ ਕਹਿ ਕੇ ਪੁਕਾਰਦੇ ਸਨ। ਫਿਰ ਜਦੋਂ ਮੇਰੇ 'ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ, ਉਹੀ ਲੋਕ ਜਿਹੜੇ ਮੈਨੂੰ ਢੇਡ ਕਹਿੰਦੇ ਸਨ, ਨੀਚ ਕਹਿੰਦੇ ਸਨ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹੀ ਮੇਰੇ ਅੱਗੇ ਆ ਕੇ ਮੈਨੂੰ ਨਮਸਕਾਰਾਂ ਕਰਦੇ ਨੇ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਮੇਰੇ ਸੀਸ ਦੇ ਉੱਤੇ ਛਤਰ ਝੁਲਾ ਦਿੱਤਾ। ਐਸਾ ਛਤਰ, ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਚੌਹਾਂ ਕੁੰਟਾਂ ਦੇ ਵਿੱਚ, ਸੰਸਾਰ ਦੇ ਵਿੱਚ ਗੂੰਜਣ ਲੱਗ ਗਿਆ। ਤੇ ਗੁਰੂ ਰਵਿਦਾਸ ਮਹਾਰਾਜ ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਵਾਹਿਗੁਰੂ ਦਾ, ਸਤਿਗੁਰ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸਾਨੂੰ ਵੀ ਇਹ ਹਦਾਇਤ ਕਰਦੇ ਨੇ, ਭਾਈ ਮੈਨੂੰ ਲੋਕ ਨੀਚ ਆਖਿਆ ਕਰਦੇ ਸਨ, ਉੱਚ ਜਾਤੀ ਦੇ ਮੇਰੇ ਵੱਲ ਵੇਖ ਕੇ ਹੱਸਿਆ ਕਰਦੇ ਸਨ, ਮਸ਼ਕਰੀਆਂ ਕਰਿਆ ਕਰਦੇ ਸਨ, ਟਿੱਚਰਾਂ ਕਰਿਆ ਕਰਦੇ ਸਨ, ਪਰ ਉਹੀ ਲੋਕ ਮੈਨੂੰ ਆ ਕੇ ਨਮਸਕਾਰਾਂ ਕਰਦੇ ਨੇ, ਡੰਡੌਤਾਂ ਕਰਦੇ ਨੇ, ਬੰਦਨਾ ਕਰਦੇ ਨੇ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਬਖਸ਼ਿਸ਼ ਹੋਈ ਹੈ। ਉਹ ਦੁਨੀਆ ਦੇ ਲੋਕੋ, ਤੁਸੀਂ ਵੀ ਉਸ ਅਕਾਲ ਪੁਰਖ ਦੇ ਨਾਲ ਜੁੜ ਜਾਓ, ਤੁਹਾਨੂੰ ਵੀ ਉਹ ਨੀਵਿਆਂ ਤੋਂ ਉੱਚੇ ਚੁੱਕ ਦੇਗਾ। ਕੀ ਕਹਿ ਰਹੇ ਨੇ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ? ਗੁਰੂ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 1106 ਤੇ ਇਹ ਸ਼ਬਦ ਸੁਭਾਏਮਾਨ ਹੈ। ਤੁਸੀਂ ਵੀ ਘਰਾਂ ਦੇ ਵਿੱਚ ਜਾ ਕੇ ਦਰਸ਼ਨ ਕਰ ਸਕਦੇ ਹੋ, ਸ਼ਬਦ ਨੂੰ ਪੜ੍ਹ ਸਕਦੇ ਹੋ। ਕੀ ਕਹਿ ਰਹੇ ਨੇ ਸਤਿਗੁਰ? Aisi Lal tujh bin Kaun Kare। ਲਾਲ ਆਖਿਆ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ। ਜਿਵੇਂ ਮਾਵਾਂ ਆਪਣੇ ਬੱਚਿਆਂ ਨੂੰ ਵੱਖ-ਵੱਖ ਨਾਵਾਂ ਦੇ ਨਾਲ ਬੁਲਾਉਂਦੀਆਂ ਨੇ ਨਾ, ਮਾਵਾਂ ਕਹਿੰਦੀਆਂ ਨੇ, ਨਹੀਂ ਮੇਰਾ ਚੰਨ ਦਾ ਟੁਕੜਾ ਇਹ, ਨਹੀਂ ਇਹ ਤਾਂ ਮੇਰੀ ਅੱਖਾਂ ਦਾ ਤਾਰਾ ਹੈ। ਤੇ ਗੁਰੂ ਪਿਆਰਿਓ, ਕਈ ਵਾਰ ਮਾਵਾਂ ਆਖ ਦਿੰਦੀਆਂ ਨੇ, ਇਹ ਤਾਂ ਮੇਰਾ ਹੀਰਾ ਹੈ, ਇਹ ਤਾਂ ਮੇਰਾ ਲਾਲ ਹੈ। ਤੇ ਗੁਰੂ ਪਿਆਰਿਓ, ਲਾਲ ਦੀ ਕੀਮਤ ਬਹੁਤ ਹੁੰਦੀ ਹੈ। ਹੀਰੇ ਮੋਤੀਆਂ ਦੇ ਵਿੱਚੋਂ ਲਾਲ ਨਿਕਲਦਾ ਹੈ।
ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਨੂੰ ਲਾਲ ਆਖਦੇ ਨੇ। ਜਿਵੇਂ ਮਾਵਾਂ ਆਪਣੇ ਬੱਚਿਆਂ ਨੂੰ ਪ੍ਰੇਮ ਦੇ ਵਿੱਚ ਕਹਿੰਦੀਆਂ ਨੇ ਵੀ ਮੇਰੇ ਲਾਲ ਜੀ, ਮੇਰੇ ਪੁੱਤਰ ਜੀ, ਇਸ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਗੁਰੂ ਰਵਿਦਾਸ ਪਾਤਸ਼ਾਹ ਜੀ ਨੇ ਪ੍ਰੇਮ ਦੇ ਵਿੱਚ ਆਖਿਆ, ਮੇਰੇ ਲਾਲ, ਮੇਰੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਐਸੀ ਲਾਲ, ਹੇ ਅਕਾਲ ਪੁਰਖ ਜੀ, ਇੰਨੀ ਸੋਹਣੀ ਦਸ਼ਾ, ਇੰਨੀ ਵੱਡੀ ਮਿਹਰ, ਇੰਨੀ ਵੱਡੀ ਕਿਰਪਾ ਤੁਹਾਡੇ ਤੋਂ ਬਿਨਾਂ ਮੇਰੇ ਉੱਤੇ ਹੋਰ ਕੌਣ ਕਰ ਸਕਦਾ? ਤੁਝ ਬਿਨ ਕੌਣ ਕਰੈ, ਮੇਰੇ ਤੇ ਤੁਹਾਡੇ ਤੋਂ ਬਿਨਾਂ ਐਸੀ ਮਿਹਰ ਕੌਣ ਕਰ ਸਕਦਾ ਹੈ? ਗਰੀਬ ਨਿਵਾਜ਼ ਗੁਸਈਆਂ ਮੇਰਾ ਮਾਥੈ ਛਤਰ ਧਰੇ। ਮੇਰਾ ਤਾਂ ਸਾਹਿਬ ਹੈ ਜਿਹੜਾ, ਗੁਸਾਈ ਦਾ ਮਤਲਬ ਹੁੰਦਾ, ਗੋ ਮਤਲਬ ਧਰਤੀ, ਸਾਈਂ ਮਤਲਬ ਮਾਲਕ। ਜਿਹੜਾ ਧਰਤੀ ਦਾ ਮਾਲਕ ਹੈ ਉਹ ਅਕਾਲ ਪੁਰਖ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਅੱਜ ਉਸਨੇ ਗੁਰੂ ਰਵਿਦਾਸ ਨੂੰ ਨਿਵਾਜ ਦਿੱਤਾ, ਐਸਾ ਨਿਵਾਜਿਆ ਕਿ ਕਾਂਸ਼ੀ ਦੇ ਵਿੱਚ, ਬ੍ਰਾਹਮਣ ਦੇ ਵਿੱਚ ਜਿਸ ਨੂੰ ਨੀਚ ਆਖਿਆ ਜਾਂਦਾ ਸੀ, ਢੇਡ ਆਖਿਆ ਜਾਂਦਾ ਸੀ, ਸ਼ੂਦਰ ਆਖਿਆ ਜਾਂਦਾ ਸੀ, ਉਸੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਾਂਸ਼ੀ ਦੇ ਵਿੱਚ ਛਤਰ ਝੁਲਾ ਦਿੱਤਾ। ਆਖੋ ਸਤਨਾਮ। ਛਤਰ ਝੁਲਾ ਦਿੱਤਾ, ਨਾਮ ਦਾ ਛਤਰ, ਗੁਣਾਂ ਦਾ ਛਤਰ, ਚੰਗਿਆਈਆਂ ਦਾ ਛਤਰ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਜਾ ਕੀ ਛੋਤ ਜਗਤ ਕਉ ਲਾਗੈ, ਤਾ ਪਰ ਤੂੰ ਹੀ ਟਰੈ। ਸਤਿਗੁਰ ਕਹਿੰਦੇ ਜਾ ਕੀ ਛੋਤ, ਛੋਤ ਦਾ ਮਤਲਬ ਹੁੰਦਾ ਛੋਹਣਾ, ਸਪਰਸ਼ ਹੋਣਾ। ਜਿਨ੍ਹਾਂ ਦੀ ਇੱਕ ਸਪਰਸ਼ ਦੇ ਨਾਲ, ਇੱਕ ਛੋਹ ਦੇ ਨਾਲ ਉੱਚ ਜਾਤੀਏ ਭਿੱਟੇ ਜਾਂਦੇ ਸਨ, ਉਹ ਕਹਿੰਦੇ ਸੀ ਸਾਡੇ ਉੱਤੇ ਇਹ ਨੀਵਿਆਂ ਦਾ, ਨੀਚੇ ਲੋਕਾਂ ਦਾ ਪਰਛਾਵਾਂ ਪੈ ਗਿਆ, ਉਹਨਾਂ ਦਾ ਹੱਥ ਪੱਲਾ ਲੱਗ ਗਿਆ, ਉਹ ਜਿਹੜੇ ਰਸਤੇ ਉਹ ਲੰਘੇ ਉੱਧਰੋਂ ਅਸੀਂ ਲੰਘ ਗਏ। ਉਹ ਗੰਗਾ ਇਸ਼ਨਾਨ ਕਰਕੇ ਆਇਆ ਕਰਦੇ ਸਨ, ਗਊ ਮੂਤਰ ਨਾਲ ਇਸ਼ਨਾਨ ਕਰਿਆ ਕਰਦੇ ਸਨ, ਸਰੀਰ 'ਤੇ ਗੋਹਾ ਮਲ ਲੈਂਦੇ ਸੀ ਉਹ, ਕਿਉਂਕਿ ਗਊ ਦੇ ਗੋਬਰ ਨੂੰ ਪਵਿੱਤਰ ਮੰਨਦੇ ਸਨ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਾ ਕੀ ਛੋਤ, ਜਿਨ੍ਹਾਂ ਲੋਕਾਂ ਦੀ ਛੋਤ ਦੇ ਨਾਲ, ਛੋਹਣ ਦੇ ਨਾਲ, ਸਪਰਸ਼ ਕਰਨ ਦੇ ਨਾਲ ਜਿਹੜੇ ਲੋਕ ਭਿੱਟੇ ਜਾਂਦੇ ਸੀ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤਾ ਪਰ ਤੂੰ ਹੀ ਟਰੈ। ਹੇ ਅਕਾਲ ਪੁਰਖ ਜੀ, ਤੁਸੀਂ ਉਹਨਾਂ ਦੇ ਉੱਤੇ ਢਲ ਪਏ ਹੋ। ਢਲਣ ਦਾ ਮਤਲਬ ਤੁਸੀਂ ਉਹਨਾਂ 'ਤੇ ਮਿਹਰ ਕਰ ਦਿੱਤੀ ਹੈ। ਉਹਨਾਂ ਦੇ ਵਿੱਚੋਂ ਗੁਰੂ ਰਵਿਦਾਸ ਆਉਂਦਾ। ਇਸ ਗੁਰੂ ਰਵਿਦਾਸ ਨੂੰ ਇਹ ਨੀਚ ਆਖਦੇ ਸਨ, ਢੇਡ ਆਖ ਸਕਦੇ ਸਨ, ਗੁਰੂ ਰਵਿਦਾਸ ਦਾ ਪਰਛਾਵਾਂ ਨਹੀਂ ਸੀ ਝੱਲਦੇ। ਤੇ ਜੇ ਕਿਰਪਾ ਕੀਤੀ ਹੈ, ਨਾਮ ਦਾ ਛਤਰ, ਗੁਣਾਂ ਦਾ ਛਤਰ, ਚੰਗਿਆਈਆਂ ਦਾ ਛਤਰ ਝੁਲਾਇਆ ਹੈ, ਤੁਸੀਂ ਝੁਲਾਇਆ ਹੈ, ਤਾ ਪਰ ਤੂੰ ਹੀ ਟਰੈ, ਤੂੰ ਉਹਨਾਂ 'ਤੇ ਢਲਦਾ ਹੈ, ਮਿਹਰ ਕਰਦਾ ਹੈ। ਨੀਚਾ ਊਚ ਕਰਹਿ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਤਿਗੁਰ ਰਵਿਦਾਸ ਮਹਾਰਾਜ ਕਹਿੰਦੇ, ਨੀਚਾ ਊਚ ਕਰੈ ਮੇਰਾ ਗੋਬਿੰਦ। ਨੀਵਿਆਂ ਤੋਂ ਉਹ ਉੱਪਰ ਚੁੱਕ ਦਿੰਦਾ ਤੇ ਪਰਵਾਹ ਨਹੀਂ ਕਿਸੇ ਦੀ ਕਰਦਾ, ਡਰਦਾ ਨਹੀਂ ਉਹ ਕਿਸੇ ਤੋਂ। ਅੱਜ ਸਾਨੂੰ ਤਾਂ ਡਰ ਰਹਿੰਦਾ ਨਾ ਵੀ ਕੋਈ ਫਲਾਨੇ ਨਾ ਰੁੱਸ ਜਾਣ ਜੇ ਉਹਨੂੰ ਸਤਿਕਾਰ ਦੇ ਦਿੱਤਾ, ਜੇ ਇੱਧਰ ਵਾਲਿਆਂ ਨੂੰ ਅਸੀਂ ਇੱਜ਼ਤ ਮਾਣ ਦਿੱਤੀ ਤਾਂ ਫਲਾਨਿਆਂ ਨੇ ਰੁੱਸ ਜਾਣਾ। ਸਾਡੇ ਮਨ ਦੇ ਵਿੱਚ ਡਰ ਹੈ, ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜਿਹਨੂੰ ਵਡਿਆਈ ਬਖਸ਼ਣੀ ਹੈ, ਇੱਜ਼ਤ ਬਖਸ਼ਣੀ ਹੈ, ਮਾਣ ਬਖਸ਼ਣਾ ਹੈ, ਉਹਨੇ ਬਖਸ਼ ਦੇਣਾ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਨੀਚਾ, ਗੁਰੂ ਪਿਆਰਿਓ, ਇੱਥੇ ਕਈ ਨੀਚੋਂ ਪੜ੍ਹਦੇ ਨੇ, ਹਾਹੇ ਨੂੰ ਔਂਕੜ ਲਗਾਉਂਦੇ ਨੇ। ਸਤਿਗੁਰਾਂ ਦੀ ਬਾਣੀ ਦੇ ਵਿੱਚ ਹਾਹੇ ਨੂੰ ਔਂਕੜ ਨਹੀਂ ਹੈ, ਮੁਕਤਾ ਹੈ ਹਾਹਾ। ਇਸ ਕਰਕੇ ਨੀਚਾ ਪੜ੍ਹਨਾ, ਬਹੁ ਵਚਨ ਦੇ ਵਿੱਚ ਪੜ੍ਹਨਾ। ਉਹ ਤਾਂ ਨੀਵਿਆਂ ਤੋਂ ਭਾਈ ਉੱਚੇ ਚੁੱਕ ਦਿੰਦਾ ਹੈ। ਕਾਹੂ ਤੇ ਨਾ ਡਰੈ, ਉਹ ਫਿਰ ਡਰਦਾ ਨਹੀਂ ਕਿਸੇ ਤੋਂ, ਪਰਵਾਹ ਨਹੀਂ ਕਰਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇਕੱਲੇ ਰਵਿਦਾਸ ਨੂੰ ਹੀ ਨੀਵਿਆਂ ਤੋਂ ਉੱਪਰ ਨਹੀਂ ਚੁੱਕਿਆ। ਅੱਗੇ ਸਤਿਗੁਰ ਨਾਮ ਗਿਣਾਉਂਦੇ ਨੇ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ। ਬਾਬਾ ਨਾਮਦੇਵ ਸਾਹਿਬ ਮਹਾਰਾਜ ਨੂੰ ਵੀ ਅਕਾਲ ਪੁਰਖ ਨੇ ਉੱਚਾ ਚੁੱਕਿਆ, ਉਹਨਾਂ ਦਾ ਵੀ ਨਾਮਣਾ ਪੂਰੇ ਸੰਸਾਰ ਵਿੱਚ ਹੈ। ਕਬੀਰ ਸਾਹਿਬ, ਜਿਨ੍ਹਾਂ ਨੂੰ ਲੋਕ ਜੁਲਾਹਾ ਕਹਿਆ ਕਰਦੇ ਸਨ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਉਹਨਾਂ ਤੇ ਵੀ ਬਖਸ਼ਿਸ਼ ਕੀਤੀ ਹੈ, ਉਹਨਾਂ ਨੂੰ ਵੀ ਉੱਚਾ ਚੱਕਿਆ ਹੈ। ਤਿਲੋਚਨ ਭਗਤ ਜੀ ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਦੇ ਸਮੇਂ ਹੋਏ ਨੇ, ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਉਹਨਾਂ ਨੂੰ ਵੀ ਉੱਪਰ ਚੁੱਕਿਆ। ਸਦਨਾ ਜੀ, ਜਿਨ੍ਹਾਂ ਨੂੰ ਲੋਕ ਕਸਾਈ ਆਖਿਆ ਕਰਦੇ ਸਨ, ਸੈਨ ਤਰੈ। ਸੈਨ ਇੱਥੇ ਸਤਿਗੁਰੂ ਸੈਣ ਮਹਾਰਾਜ ਨੂੰ ਆਖਿਆ। ਅਸੀਂ ਕਹਿੰਦੇ ਹਾਂ ਨਾ ਜੀ ਇਹ ਨਾਈਆਂ ਦੇ ਗੁਰੂ ਨੇ, ਨਹੀਂ ਭਾਈ, ਉਹ ਸਭਨਾਂ ਦੇ ਸਤਿਗੁਰ ਨੇ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਸਤਿਗੁਰ ਕਹਿੰਦੇ ਇਹਨਾਂ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਉੱਪਰ ਚੁੱਕਿਆ, ਇਹਨਾਂ ਦਾ ਵੀ ਜਸ ਪੂਰੇ ਸੰਸਾਰ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਆਪ ਸਾਹਮਣੇ ਲਿਆਂਦਾ ਹੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਇਹ ਰਵਿਦਾਸ ਆਖਦਾ, ਹੇ ਸੰਤੋ, ਹੇ ਗੁਰੂ ਦੇ ਪਿਆਰਿਓ, ਹੇ ਦੁਨੀਆ ਦੇ ਲੋਕੋ, ਸੁਣ ਲਓ, ਹਰ ਜੀਉ ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਸਭੈ ਸਰੈ, ਸਭ ਕੁਝ ਉਹਦੇ ਤੋਂ ਹੀ ਸਰਦਾ ਹੈ, ਸਭ ਕੁਝ ਉਹੀ ਕਰਦਾ ਹੈ। ਕਬੀਰ ਸਾਹਿਬ ਨੂੰ ਉੱਪਰ ਚੱਕਿਆ, ਸਤਿਗੁਰੂ ਕਬੀਰ ਬਣਾ ਦਿੱਤਾ। ਸੈਣ ਜੀ ਨੂੰ ਉੱਪਰ ਚੱਕਿਆ, ਸਤਿਗੁਰ ਸੈਣ ਬਣਾ ਦਿੱਤਾ। ਸਦਨਾ ਜੀ ਨੂੰ ਉੱਪਰ ਚੁੱਕਿਆ, ਸਤਿਗੁਰ ਸਦਨਾ ਬਣਾ ਦਿੱਤਾ। ਅੱਜ ਬਾਬੇ ਰਵਿਦਾਸ ਨੂੰ ਉੱਪਰ ਚੁੱਕਿਆ, ਸਤਿਗੁਰ ਬਣਾ ਦਿੱਤਾ। ਐਸੀ ਦ੍ਰਿਸ਼ਟੀ ਕੀਤੀ, ਐਸੀ ਕਿਰਪਾ ਕੀਤੀ, ਚੌਹਾਂ ਯੁੱਗਾਂ ਦੇ ਵਿੱਚ ਦਸੇ ਦਿਸ਼ਾਵਾਂ ਵੱਲ ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਗੁਣਗਾਨ ਹੋ ਰਹੇ ਨੇ। ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਨਾ। ਗੁਰੂ ਪਿਆਰਿਓ, ਧਰਤੀ ਦੀ ਹਿੱਕ ਦੇ ਉੱਤੋਂ ਅੱਜ ਸਤਿਗੁਰੂ ਰਵਿਦਾਸ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਆਵਾਜ਼ ਉੱਠ ਰਹੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ ਤੇ ਸਾਨੂੰ ਕਰਨਾ ਵੀ ਚਾਹੀਦਾ ਹੈ। ਸੋ ਇਹ ਸ਼ਬਦ ਸਾਡੇ ਜੀਵਨ ਦਾ ਆਧਾਰ ਬਣ ਜਾਵੇ, ਸਾਡਾ ਜੀਵਨ ਬਦਲ ਜਾਏਗਾ।